ਬਾਬਾ, ਇੱਕ ਨਾ ਪਿਛਲੇ ਜ਼ਮਾਨੇ ਦੀ ਘਟਨਾ, ਕਹਿੰਦੇ ਇੱਕ ਟਰੱਕ ਵਾਲਾ ਸੀ।
ਹਾਂਜੀ।
ਤੇ ਉਹ ਨਾ ਮੰਨ ਲਾ ਊਂ ਜਿੱਧਰ ਮਰਜ਼ੀ ਤੁਰਿਆ ਫਿਰੇ ਟਰੱਕ ਲੈ ਕੇ, ਕੋਈ ਪਰਵਾਹ ਨਹੀਂ। ਉਹ ਨਾ ਇੱਧਰ ਨੂੰ ਕਹਿੰਦੇ ਜਿਵੇਂ ਜੰਗਲ ਵੱਲ ਨੂੰ ਇੱਕ ਜੰਗਲ ਪੈਂਦਾ ਸੀ, ਜਦੋਂ ਉੱਧਰ ਦੀ ਗੱਡੀ ਭਰਦਾ ਸੀ, ਉਹਦੀ ਗੱਡੀ ਨਹੀਂ ਤੁਰਦੀ ਸੀ।
ਅੱਛਾ ਜੀ।
ਉਹ ਜੰਗਲ 'ਚ ਜਾ ਕੇ ਉਹਨੂੰ ਗੱਡੀ ਨੇ ਖਰਾਬ ਕਰਨਾ, ਕਿਤੇ ਕੁਛ ਭੰਨਤਾ, ਚੰਗੀ ਭਲੀ ਨੇ ਖੜ੍ਹ ਜਾਣਾ।
ਅੱਛਾ।
ਤੇ ਕਲੱਚ ਪਲੇਟ ਚਲੀ ਜਾਣੀ। ਉਹ ਡਰਦਾ ਨਹੀਂ ਆਉਂਦਾ ਸੀਗਾ।
ਅੱਛਾ ਜੀ।
ਤੇ ਇੱਕ ਵਾਰੀ ਉਹਨੂੰ ਮਾਲ ਫੇਰ ਮਿਲ ਗਿਆ ਉਹ, ਜਾਣੀ ਉਹਨੇ ਕਿਹਾ ਵੀ ਇੱਧਰ ਮੇਰੀ ਗੱਡੀ ਖਰਾਬ ਕਰਦੀ ਹੈ, ਮੈਨੂੰ ਡਰ ਲੱਗਦਾ। ਉਹ ਜੰਗਲ 'ਚ ਮੈਨੂੰ ਹਨੇਰਾ ਆਟੋਮੈਟਿਕ ਹੁੰਦਾ। ਤੇ ਜਾਣੀ ਉਹ ਇੰਨਾ ਚੰਗਾ ਵੀ ਟੋਚਨ ਟਾਚਨ ਪਾ ਕੇ ਗੱਡੀ ਬਾਹਰ ਕੱਢ ਲਿਆਉਂਦਾ ਸੀ ਜੰਗਲ 'ਚੋਂ।
ਠੀਕ ਹੈ ਜੀ।
ਇੱਕ ਦਿਨ ਕੁਦਰਤੀ ਮਾਰ ਪੈ ਗਈ ਉਹਨੂੰ ਭਰਾਵਾ ਤੇ ਹਨੇਰਾ ਹੋ ਗਿਆ। ਹਨੇਰਾ ਹੋ ਗਿਆ ਤੇ ਜੰਗਲ 'ਚ ਫਸ ਗਿਆ।
ਅੱਛਾ ਜੀ।
ਜੰਗਲ 'ਚ ਜਦੋਂ ਜਾਈ ਜਾਂਦਾ, ਜਾਈ ਜਾਂਦਾ ਤੇ ਉਹਨੂੰ ਕੀ ਦਿਖਦਾ, ਮੂਹਰੇ ਸੜਕ 'ਚ ਪਰਛਾਵਾਂ ਦੀਂਹਦਾ ਇੱਕ। ਪਰਛਾਈ ਦਿਸੀ ਜਦੋਂ ਉਹਨੇ ਤੇ ਗਾਂਹ ਉੱਠ ਕੇ ਲਾਈਟਾਂ ਡਿਮਿੰਗ ਬੁੱਲ ਕਰਕੇ ਮਾਰ ਕੇ ਵੇਖਿਆ ਤੇ ਬੰਦਾ ਖੜ੍ਹਾ ਹੱਥ ਮਾਰੀ ਜਾਂਦਾ, ਉਹਨੂੰ ਹੈਲਪ ਮੰਗ ਰਿਹਾ। ਉਹਨੇ ਗੱਡੀ ਰੋਕ ਲਈ। ਹੁਣ ਖੜ੍ਹਾ ਵੀ ਵਿਚਾਲੇ ਆ, ਹਨਾ। ਉਹਨੇ ਗੱਡੀ ਰੋਕ ਲਈ। ਉਹ ਕਹਿੰਦਾ, ਬਾਈ ਮੈਨੂੰ ਲੈ ਚੱਲੀਂ ਯਾਰ, ਮੇਰੀ ਗੱਡੀ ਖਰਾਬ ਹੋ ਗਈ। ਉਹ ਕਹਿੰਦਾ, ਗੱਡੀ ਤਾਂ ਤੇਰੀ ਇੱਥੇ ਦੀਂਹਦੀ ਨਹੀਂ, ਵੀ ਖਰਾਬ ਕਿੱਥੇ ਹੋ ਗਈ ਹੈ ਨਾ। ਉਹਨੇ ਕਿਹਾ ਯਾਰ ਗੱਲ ਕੀ ਆ? ਉਹ ਡਰ ਗਿਆ।
ਅੱਛਾ ਜੀ।
ਉਹ ਉਹਨੂੰ ਕਹਿੰਦਾ ਵੀ ਨਿਕਲ ਚੱਲ, ਇੱਥੇ ਖੜ੍ਹਨਾ ਚੰਗੀ ਗੱਲ ਨਹੀਂ ਹੈਗੀ, ਰਾਹ ਖਤਰੇ ਤੋਂ ਖਾਲੀ ਨਹੀਂ, ਤੂੰ ਨਿਕਲ ਚੱਲ ਬਸ। ਉਹ ਗੱਡੀ 'ਚ ਬਹਿ ਕੇ ਕਹਿੰਦਾ, ਉਹ ਡਰ ਗਿਆ।
ਅੱਛਾ ਜੀ।
ਜਦੋਂ ਗੇਅਰ ਪਾ ਕੇ ਸ਼ੀਸ਼ੇ ਵਿੱਚ ਦੀ ਮਗਰ ਝਾਕਿਆ ਤਾਂ ਮਗਰ ਉਹਨੂੰ ਦਿਸਦੀ ਆ ਡਾਲੇ ਕੋਲੇ ਪਰਛਾਈ।
ਅੱਛਾ।
ਵਾਲ ਖੁੱਲ੍ਹੇ ਆ, ਨੀਵੀਂ ਪਾਈ ਆ, ਕਾਲੇ ਕੱਪੜੇ ਆ, ਅੱਖਾਂ ਚਿੱਟੀਆਂ ਐ ਬਈ ਦੀ ਉਵੇਂ ਦਿਖਦੀ ਆ ਉਹਨੂੰ।
ਅੱਛਾ ਜੀ।
ਤੇ ਉਹ ਡਰ ਗਿਆ ਵੇਖ ਕੇ। ਤੇ ਉਹ ਅੱਗੇ ਵਧ ਰਹੀ ਆ ਉਹਦੀ ਗੱਡੀ ਵੱਲ ਨੂੰ, ਉਹ ਤੋਂ ਗੇਅਰ ਨਹੀਂ ਪੈ ਰਿਹਾ।
ਲੈ। ਹਾਂ।
ਜਦੋਂ ਉਹਨੇ ਗੇਅਰ ਪਾ ਕੇ ਰੇਸ ਦਿੱਤੀ, ਉਹ ਕਹਿੰਦੀ ਕੋਈ ਫਾਇਦਾ ਨਹੀਂ ਭੱਜਣ ਦਾ।
ਹਾਂ।
ਉਹਨੂੰ ਆਵਾਜ਼ ਆਈ, ਜਦੋਂ ਝਾਕਿਆ ਤਾਂ ਉਹ ਵਿੱਚ ਬੈਠੀ।
ਅੱਛਾ।
ਜਦੋਂ ਉਹਨੇ ਉਹ ਬੰਦਾ ਵੇਖਿਆ ਤੇ ਬੰਦਾ ਹੈ ਨਾ।
ਬੰਦਾ ਹੈ ਨਹੀਂ ਹੈ।
ਹਾਂ।
ਅੱਛਾ ਜੀ।
ਉਹ ਕਹਿੰਦਾ ਆਹ ਕੀ ਬਣ ਗਿਆ?
ਹਾਂ।
ਉਹ ਕਹਿੰਦੇ ਵੀ ਨਹੀਂ ਛੱਡਦੇ ਤੈਨੂੰ।
ਹਾਂ।
ਤੂੰ ਵੀ ਉਹੀ ਗਲਤੀ ਕਰ ਰਿਹਾ ਜਿਹੜੀ ਤੇਰੇ ਪਿਓ ਨੇ ਕੀਤੀ ਸੀ।
ਅੱਛਾ ਜੀ।
ਹੁਣ ਨਹੀਂ ਛੱਡਦੇ ਤੈਨੂੰ।
ਹਾਂ।
ਉਹ ਪੂਰਾ ਜਾਣੀ ਮੁੜਕੋ ਮੁੜਕੀ ਹੋਇਆ ਵਾ, ਡਰਿਆ ਵਾ।
ਹਾਂ।
ਤੇ ਉਹ ਕਹਿੰਦਾ ਵੀ ਮੈਥੋਂ ਕੀ ਗਲਤੀ ਹੋ ਗਈ ਹੈ ਨਾ?
ਹਾਂ।
ਉਹ ਕਹਿੰਦੇ ਨਹੀਂ, ਤੂੰ ਗਲਤ ਰਸਤਾ ਗਲਤ ਯੂਜ਼ ਕਰ ਲਿਆ, ਇਹ ਰਸਤੇ ਤੇ ਨਹੀਂ ਤੈਨੂੰ ਛੱਡਦੇ ਅਸੀਂ।
ਅੱਛਾ ਜੀ।
ਤੇਰੀ ਮੌਤ ਪੱਕੀ ਆ। ਤੇ ਉਹ ਡਰ ਤਾਂ ਹੁਣ ਬੰਦੇ ਨੂੰ ਲੱਗਦਾ ਹੀ ਆ ਯਾਰ।
ਬਿਲਕੁਲ ਜੀ।
ਉਹ ਪੂਰਾ ਡਰਿਆ ਵਾ ਤੇ ਅੱਗੇ ਉਹਨੂੰ ਕੀ ਦਿਖਦਾ, ਟਰੱਕ ਮੱਚੀ ਜਾਂਦਾ।
ਲੈ।
ਤੇ ਜਦੋਂ ਉਹਨੇ ਨੰਬਰ ਪਲੇਟ ਦੇਖੀ, ਟਰੱਕ ਉਹਦੇ ਬਾਪੂ ਦਾ।
ਅੱਛਾ।
ਕਿੰਨੇ ਸਾਲ ਪਹਿਲਾਂ ਮੱਚਿਆ ਜਿਹੜਾ।
ਅੱਛਾ ਜੀ।
ਉਵੇਂ ਆਵਾਜ਼ਾਂ ਆ ਰਹੀਆਂ ਵਿੱਚੋਂ, ਬਚਾਓ, ਬਚਾਓ।
ਅੱਛਾ ਜੀ।
ਤੇ ਉਹ ਕਹਿੰਦਾ ਯਾਰ ਵੀ ਮਨ ਕਰੜਾ ਕਰਕੇ ਪੁੱਛ ਤਾਂ ਲਈਏ, ਵੀ ਮਰ ਤਾਂ ਜਾਣਾ ਹੀ, ਇਹਦੇ ਨਾਲ ਗੱਲ ਤਾਂ ਕਰੀਏ।
ਹਾਂ।
ਉਹਦੇ ਵੱਲ ਝਾਕਦਾ ਨਹੀਂ ਆ। ਉਹ ਕਹਿੰਦਾ ਵੀ ਮੈਨੂੰ ਐਂ ਦੱਸੋ ਵੀ ਮੇਰੇ ਤੋਂ ਗਲਤੀ ਕੀ ਹੋ ਗਈ?
ਗਲਤੀ ਕੀ ਹੋਈ ਹੈ?
ਉਹ ਕਹਿੰਦੀ ਗਲਤੀ ਤੇਰੇ ਪਿਓ ਨੇ ਕੀਤੀ ਸੀ। ਉਹ ਕਹਿੰਦਾ ਉਹਨੇ ਕੀ ਕੀਤੀ ਸੀ?
ਹਾਂ।
ਉਹ ਕਹਿੰਦੀ ਇੱਥੇ ਪਿੰਡ ਸੀ ਸਾਡਾ।
ਹਾਂ।
ਪੂਰਾ। ਸਾਨੂੰ ਖਤਰਾ ਸੀਗਾ ਉੱਥੇ, ਅਸੀਂ ਉਹਨੂੰ ਮਿੰਨਤ ਕਰੀ, ਉਹਦੇ ਕੋਲੇ ਟਰੱਕ ਸੀਗਾ ਵੀ ਸਾਨੂੰ ਲੈ ਚੱਲ।
ਅੱਛਾ।
ਉਹ ਬੰਦਾ ਲੈ ਕੇ ਨਹੀਂ ਗਿਆ ਇੱਕ ਨੂੰ ਵੀ ਬਿਠਾ ਕੇ।
ਅੱਛਾ ਜੀ।
ਸਾਡੇ ਸਾਰੇ ਪਿੰਡ ਦੀ ਮੌਤ ਹੋ ਗਈ ਸੀ ਉੱਥੇ।
ਅੱਛਾ ਜੀ।
ਤੇ ਜੇ ਉਹ ਲੈ ਜਾਂਦਾ ਤੇ ਸਾਰੇ ਬਚ ਜਾਂਦੇ।
ਹਾਂ, ਬਚ ਜਾਂਦੇ, ਠੀਕ।
ਉਦੋਂ ਦੇ ਸਾਰੇ ਹੀ ਭੂਤਾਂ ਸੀ।
ਅੱਛਾ, ਭੜਕੇ ਵੀ ਆ ਉਦੋਂ ਦੇ ਸਾਰੇ।
ਤੇ ਖਾਸ ਕਰਕੇ ਅਸੀਂ ਉਹਦੇ ਖੂਨ ਨੂੰ ਤਾਂ ਛੱਡਣਾ ਹੀ ਨਹੀਂ ਚਾਹੁੰਦੇ,
ਹੂੰ, ਬਦਲਾ ਲੈਣਾ ਚਾਹੁੰਦੇ ਆ।
ਬਦਲਾ ਲੈਣਾ ਚਾਹੁੰਦੇ ਹਾਂ।
ਹੂੰ।
ਬਹੁਤ ਮਿੰਨਤਾਂ ਕਰਦਾ ਉਹ, ਪਰ ਨਹੀਂ ਮੰਨਦੇ ਉਹ ਬਈ।
ਹੂੰ। ਅੱਛਾ ਜੀ।
ਅਖੀਰ ਉਹ ਗੱਡੀ ਫੇਰ ਤੋਰਦਾ, ਗੱਡੀ ਨਹੀਂ ਤੁਰਦੀ, ਗੱਡੀ ਥੱਲੇ ਨੂੰ ਜਾਂਦੀ ਹੈ।
ਹੂੰ। ਹਾਂ। ਹਾਂ।
ਉਹਨੇ ਕਿਹਾ ਖੱਡ 'ਚ ਨਾ ਡਿੱਗ ਪਏ।
ਹਾਂ।
ਉਹਨੇ ਕਿਹਾ ਮਨਾ ਮਰਨਾ ਤਾਂ ਹੈ ਹੀ ਆ, ਮਿਹਨਤ ਕਰ ਲਾ।
ਹਾਂ।
ਉਹ ਰੋਕ ਕੇ ਗੱਡੀ ਹੈ ਨਾ, ਜਦੋਂ ਉਹ ਕਹਿੰਦਾ ਵੀ ਹੁਣ ਤੇਰਾ ਅੰਤ ਆ ਗਿਆ, ਵੀ ਹੁਣ ਤੇਰੀ ਮੌਤ ਆ ਗਈ, ਹੁਣ ਨਹੀਂ ਤੈਨੂੰ ਛੱਡਦੇ।
ਹੂੰ। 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 ਹੂੰ।
ਉਹ ਕਹਿੰਦੇ ਵੀ, ਉਹ ਕਹਿੰਦਾ ਵੀ ਮੈਂ ਗੋਡਿਆਂ ਭਾਰ ਹੋ ਕੇ ਵੀ ਗਲਤੀ ਮੰਨੀ, ਵੀ ਮੇਰਾ ਕੋਈ ਕਸੂਰ ਨਹੀਂ, ਮੇਰੇ ਪਿਓ ਦੀ ਸਜ਼ਾ ਮੈਨੂੰ ਨਾ ਦਿਓ, ਵੀ ਮੇਰਾ ਕੋਈ ਕਸੂਰ ਨਹੀਂ, ਮੇਰੇ ਪਿਓ ਦੀ ਸਜ਼ਾ ਮੈਨੂੰ ਨਾ ਦਿਓ, ਮੈਨੂੰ ਮਾਫ ਕਰ ਦਿਓ, ਮੈਂ ਕੋਈ ਗਲਤੀ ਨਹੀਂ ਕਰੀ।
ਹੂੰ। ਨਾ ਦਿਓ। ਹਾਂ। ਹਾਂ।
ਤਾਂ ਉਹ ਕਹਿੰਦਾ ਜਿਹੜੀ ਉਹ ਵਿੱਚ ਬੈਠੀ ਸੀ ਭੂਤ, ਉਹੀ ਮੂਹਰੇ ਹੋ ਗਈ। ਉਹ ਕਹਿੰਦੇ ਵੀ, ਕਹਿੰਦਾ ਵੀ ਸਨਾਟਾ ਛਾ ਗਿਆ, ਛੈਂ ਹੋ ਗਈ ਜਮਾ, ਰੌਲਾ ਰੱਪਾ ਬੰਦ।
ਹਾਂ। ਹੂੰ।
ਕਹਿੰਦਾ ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਉਹ ਸਾਰਿਆਂ ਨੂੰ ਪਿੱਛੇ ਲੈ ਗਈ।
ਅੱਛਾ।
ਉਹ ਕਹਿੰਦੀ ਵੀ ਇਹਨੂੰ ਛੱਡ ਦਿਓ, ਵੀ ਇਹਦੀ ਕੋਈ ਗਲਤੀ ਨਹੀਂ।
ਹੂੰ। ਹੂੰ।
ਤੇ ਕਹਿੰਦਾ ਇਹਨਾਂ ਨੂੰ ਜਦੋਂ ਮੈਂ ਵੇਖਿਆ ਵੀ ਉਹ ਪਿੱਛੇ ਹਟ ਗਏ ਹੈ ਨਾ, ਤੇ ਮੈਂ ਹੌਲੀ ਹੌਲੀ ਗੱਡੀ ਤੋਰੀ, ਗੱਡੀ ਤੁਰ ਪਈ।
ਹੂੰ। ਹੂੰ। ਅੱਛਾ।
ਹੌਲੀ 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 ਗੱਡੀ ਤੋਰ ਕੇ ਉਹ ਥੱਲੇ ਲੈ ਆਇਆ, ਬਚ ਗਿਆ, ਪਰ ਪਾਗਲ ਹੋ ਗਿਆ।
ਹੂੰ। ਬਚ ਗਿਆ। ਹੈਂ ਹੈਂ।
ਹੂੰ।
ਠੀਕ ਆ।
ਮੁੜ ਕੇ ਉਦੋਂ ਬਾਅਦ ਸੁੱਧ ਬੁੱਧ ਖੋ ਬੈਠਾ।
ਠੀਕ ਆ ਜੀ।
ਭੂਤਾਂ ਦਾ ਡਰ ਇੰਨਾ ਹੁੰਦਾ ਹੈਂ।
ਇੰਨਾ ਹੁੰਦਾ, ਸਹੀ ਹੈ। ਹੂੰ।
ਜਿਵੇਂ ਕਹਿੰਦੇ ਨਾ ਕੋਈ ਬੰਦਾ ਸੀਗਾ ਆਸਟ੍ਰੇਲੀਆ ਦਾ, ਇਹ ਵੀ ਰੀਅਲ ਸਟੋਰੀ ਆ ਬੰਦੇ ਦੀ, ਅੰਗਰੇਜ਼ ਦੀ।
ਹਾਂਜੀ। ਅੱਛਾ ਜੀ। ਹੂੰ।
ਤੇ ਉਹ ਨਾ ਡੈਜ਼ਰਟ ਏਰੀਏ 'ਚ, ਰੇਗਿਸਤਾਨ ਏਰੀਏ 'ਚ ਰਹਿੰਦਾ ਸੀ।
ਹੂੰ, ਰੇਗਿਸਤਾਨ। ਹੂੰ।
ਠੀਕ ਹੈ, ਬਿਲਕੁਲ ਜੰਗਲ ਬੀਆਬਾਨ 'ਚ।
ਹੂੰ। ਹਾਂ।
ਤੇ ਉਹਨੇ ਬੰਦੇ ਨੇ ਸੋਚਿਆ ਵੀ ਇੱਥੇ ਰਹਿ ਕੇ ਤਾਂ ਭੁੱਖੇ ਮਰਾਂਗੇ, ਵੀ ਕੰਮ ਨਹੀਂ ਧੰਦਾ ਨਹੀਂ, ਨਾ ਖਾਣ ਨੂੰ ਨਹੀਂ ਪੀਣ ਨੂੰ ਨਹੀਂ, ਹਨਾ, ਕਿਉਂ ਨਾ ਵੀ ਉਸ ਪਾਸੇ ਨੂੰ ਜਾਇਆ ਜਾਵੇ ਜਿੱਧਰ ਹਰਿਆਲੀ ਹੈ, ਖਾਣ ਪੀਣ ਹੈ।
ਹਾਂ। ਹਾਂ। ਹਰਿਆਲੀ ਆ। ਹਾਂ।
ਤੇ ਉਹ ਬੰਦੇ ਨੇ ਮੋਟਰਸਾਈਕਲ ਤੇ ਬੰਨ੍ਹ ਲਿਆ ਤੋਰੀ ਬੋਰੀਆ ਬਿਸਤਰਾ ਆਪਦਾ।
ਅੱਛਾ।
ਠੀਕ ਹੈ, ਬੰਨ੍ਹ ਕੇ ਬੋਰੀਆ ਬਿਸਤਰਾ ਜਦੋਂ ਤੁਰ ਪਿਆ, ਥੋੜ੍ਹੀ ਬਾਟ ਹੀ ਆਇਆ ਤੇ ਗਾਂਹ ਕਾਰ ਖੜ੍ਹੀ ਹੈ।
ਹਾਂ। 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 ਹੂੰ।
ਕਾਰ ਤੇ ਖੜ੍ਹੇ ਆ ਤਿੰਨ ਜਾਣੇ ਟੂਰਿਸਟ, ਉਹ ਵੀ ਉਹਦੇ ਵਾਂਗੂ ਘੁੰਮਣ ਚੱਲੇ ਆ ਕਹਿੰਦੇ ਅਸੀਂ।
ਅੱਛਾ। ਹੂੰ।
ਉਹਨਾਂ ਨੇ ਉਹਨੂੰ ਰੋਕਿਆ, ਉਦੋਂ ਪਾਣੀ ਦੀ ਹੈਲਪ ਮੰਗੀ ਵੀ ਸਾਡੀ ਗੱਡੀ ਖਰਾਬ ਹੈ, ਵੀ ਸਾਡੀ ਗੱਡੀ ਨੂੰ ਜਾਂ ਤਾਂ ਖਿੱਚ ਜਾਂ ਤੇਲ ਲਿਆ ਕੇ ਦੇ।
ਹੂੰ। ਹੂੰ। ਹਾਂ। ਹਾਂ।
ਤੇ ਚੱਲ ਉਹਨੇ ਜਦੋਂ ਆਏ ਰੋਕ ਲਈ, ਪਾਣੀ ਪੂਣੀ ਪਿਆਇਆ, ਉਹਨਾਂ ਨੇ ਉਹਨੂੰ ਨਸ਼ੇ ਦੀ ਡੋਜ਼ ਦੇਤੀ।
ਹੂੰ। ਅੱਛਾ ਜੀ।
ਉਦੋਂ ਗਾਂਹ ਉਹਨੂੰ ਕੋਈ ਪਤਾ ਨਹੀਂ।
ਹੂੰ।
ਜਦੋਂ ਉਹਦੀ ਅੱਖ ਖੁੱਲ੍ਹਦੀ ਹੈ ਤੇ ਇੱਕ ਰੇਗਿਸਤਾਨ ਹੁੰਦਾ, ਵਿੱਚ ਕੁਛ ਨਹੀਂ, ਚਾਰ ਚੁਫੇਰੇ ਬੀਆਬਾਨ ਹੈ, ਕੋਈ ਪਤਾ ਨਹੀਂ ਉਹਨੂੰ ਵੀ ਕਿੱਥੇ ਆ ਗਿਆ।
ਹੂੰ। ਅੱਛਾ, ਰੇਗਿਸਤਾਨ ਹੀ ਰੇਗਿਸਤਾਨ। ਹਾਂ।
ਕੋਲੇ ਕੁਛ ਨਹੀਂ ਉਹਦੇ, ਨਾ ਬਟੂਆ, ਨਾ ਘੜੀ, ਨਾ ਮੋਬਾਇਲ, ਨਾ ਕੋਈ ਡੱਕਾ ਨਹੀਂ, ਸਭ ਕੁਛ ਲੈ ਗਏ ਉਹਦਾ, ਨਾ ਮੋਟਰਸਾਈਕਲ, ਨਾ ਕੋਈ ਲੀੜਾ।
ਅੱਛਾ ਜੀ।
ਤੇ ਉਹ ਬੰਦੇ ਨੇ ਇੱਕ ਪਾਸੇ ਨੂੰ ਚੱਲਣਾ ਦਿਸ਼ਾ ਨਾਲ ਆਪਦੇ ਅਨੁਸਾਰ ਹੀ ਸ਼ੁਰੂ ਕਰਤਾ।
ਹਾਂ।
ਉਹ ਤੁਰਦਾ ਰਿਹਾ, ਤੁਰਦਾ ਰਿਹਾ, ਪਾਣੀ ਦੀ ਤਿਆਹ ਲੱਗਿਆ ਹੀ, ਪਾਣੀ ਨਾ ਮਿਲੇ, ਭੁੱਖਾ ਤਿਹਾਇਆ, ਡਿੱਗਦਾ ਢਹਿੰਦਾ ਆਪਦਾ ਪਿਸ਼ਾਬ ਪੀਣ ਲੱਗ ਗਿਆ।
ਅੱਛਾ।
ਠੀਕ ਹੈ, ਬਚਣ ਵਾਸਤੇ।
ਬਚਣ ਵਾਸਤੇ। ਹਾਂ।
ਤੇ ਉਹ ਨਾ ਮਤਲਬ ਕਿ ਇੱਕ ਦਿਨ ਇੱਕ ਬਹੁਤ ਵੱਡੀ ਪਹਾੜੀ ਆਈ, ਰੇਤੇ ਦੇ ਟਿੱਬਾ ਆਇਆ। ਉਹ ਤੇ ਹੌਲੀ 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 ਚੜ੍ਹਦਾ ਚੜ੍ਹਦਾ 10 ਦਿਨ ਲਾ ਦਿੰਦਾ ਉੱਤੇ।
ਹੂੰ।
ਜਦੋਂ ਉਹਦੇ ਟੌਪ ਤੇ ਪਹੁੰਚ ਕੇ ਡਾਊਨ ਡਿੱਗਦਾ ਤਾਂ ਉਹਨੂੰ ਨਦੀ ਦੀਂਹਦੀ ਆ।
ਅੱਛਾ।
ਉਹਦੇ ਸਾਹ ਸਾਹ ਪੈਂਦੇ ਆ, ਉੱਤੋਂ ਰੋੜੀ ਪੈਂਦਾ ਉਹ।
ਅੱਛਾ।
ਨਦੀ ਵੱਲ ਨੂੰ ਰੁੜਦਾ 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 ਨਦੀ ਤੇ ਆ ਜਾਂਦਾ। ਪਾਣੀ ਮਿਲਦਾ ਉਹਨੂੰ। ਠੀਕ ਹੈ, ਜਿਹੋ ਜਿਹਾ ਵੀ ਸੀਗਾ ਉਹਨੇ ਪੀ ਲਿਆ।
ਪੀ ਲਿਆ।
ਉਹਨੇ ਕਿਹਾ ਜਾਨ ਬਚਣੀ ਚਾਹੀਦੀ ਹੈ। ਫਿਰ ਉਹ ਉੱਥੇ ਬੇਹੋਸ਼ ਹੋ ਗਿਆ, ਕਿਤੇ 2 ਦਿਨ ਪਿਆ ਰਿਹਾ, ਕਿਤੇ ਉੱਠ ਖੜਿਆ, ਅੱਖ ਖੁੱਲ੍ਹ ਗਈ ਹੈ ਨਾ, ਫਿਰ ਤੁਰ ਪਿਆ, ਜਾਨਵਰ ਖਾਣ ਲੱਗ ਗਿਆ।
ਅੱਛਾ।
ਭੁੱਖਾ ਕੀ ਕਰੇ ਹੁਣ, ਕੀੜੇ ਮਕੌੜੇ ਸਭ ਖਾ ਜਾਂਦਾ ਸੀ।
ਹਾਂ।
ਤੇ ਬਈ ਉਹ ਪੂਰਾ ਨਿਰਦਈ ਹੋ ਗਿਆ। ਫਿਰ ਉਹਨੇ ਜਿੱਧਰ ਨੂੰ ਪਾਣੀ ਜਾਂਦਾ ਸੀਗਾ ਉਧਰ ਨੂੰ ਤੁਰਨਾ ਸ਼ੁਰੂ ਕਰਤਾ, ਪਾਣੀ ਦੇ ਨਾਲ ਨਾਲ ਉਧਰ ਨੂੰ ਤੁਰਿਆ ਗਿਆ, ਤੁਰਿਆ ਗਿਆ, ਤੁਰਿਆ ਗਿਆ। ਇੱਕ ਦਿਨ ਫਿਰ ਉਹ ਇੱਕ ਥਾਂ ਨਿਕਲਿਆ, ਕੋਈ ਕੰਪਨੀ ਦਾ ਗੇਟ ਦਿਸਿਆ ਉਹਨੂੰ।
ਅੱਛਾ ਜੀ।
ਤੇ ਉੱਥੇ ਗੇਟ ਕੀਪਰ ਬੈਠਾ, ਉਹਦੇ ਕੋਲੇ ਆ ਕੇ ਡਿੱਗ ਪਿਆ।
ਹੂੰ। ਹੂੰ।
ਜਿੱਦੇ ਉਹ ਤੁਰਿਆ 106 ਕਿਲੋ weight ਸੀ ਉਹਦਾ।
ਅੱਛਾ।
ਜਦੋਂ ਉਹ ਬੰਦੇ ਕੋਲੇ ਪਹੁੰਚਦਾ ਤਾਂ 48 ਕਿਲੋ ਦਾ ਸੀ।
ਅੱਛਾ ਜੀ।
ਪਿੰਜਰ ਹੀ ਰਹਿ ਗਿਆ।
ਹਾਂ, ਇੰਨਾ ਘੱਟ।
ਫਿਰ ਉਹਨੂੰ ਉਹਨੇ ਕਹਾਣੀ ਦੱਸੀ, ਉਹਨੂੰ ਕਹਿੰਦਾ ਵੀ ਕਿੰਨੀ ਤਰੀਕ ਅੱਜ, ਕਿਹੜਾ ਮਹੀਨਾ ਹੈ।
ਹਾਂ। ਹਾਂ।
ਜਦੋਂ ਵੇਖਿਆ ਤਾਂ ਉਹਨੂੰ 3 ਮਹੀਨੇ ਹੋ ਗਏ ਸੀ।
ਅੱਛਾ, ਰੇਗਿਸਤਾਨ ਚ ਆਇਆ।
ਹਾਂ, ਕੱਪੜੇ ਪਾਟ ਗਏ।
ਹੈਂ। ਹਾਂ।
ਤੇ ਵੇਖ ਲਾ, ਫਿਰ ਉਹਨੂੰ ਉਹ ਬੰਦੇ ਨੇ ਫੋਨ ਲਾਇਆ ਕੰਪਨੀ 'ਚ, ਫਿਰ ਉਹਨਾਂ ਨੇ ਗੱਡੀ ਮੰਗਾਈ, ਫਿਰ ਉਹਨੂੰ ਦਾਖਲ ਕਰਾਇਆ, ਠੀਕ ਕੀਤਾ, ਫਿਰ ਉਹਨੂੰ ਉਹਦੇ ਟਿਕਾਣੇ ਤੇ ਪਹੁੰਚਾਇਆ।
ਹਾਂ। ਹੂੰ। ਹੂੰ।
ਫਿਰ ਉਹਨੇ ਕਿਤਾਬ ਲਿਖੀ। ਉਹ ਕਹਿੰਦਾ ਵੀ ਮੈਨੂੰ ਦੋ ਚੀਜ਼ਾਂ ਨੇ ਜਿਉਂਦਾ ਰੱਖਿਆ,
ਅੱਛਾ ਜੀ। ਹੂੰ।
ਇੱਕ ਤਾਂ will power ਮੇਰੀ, ਇੱਕ ਜਿਉਣ ਦੀ ਇੱਛਾ ਸੀ।
ਹਾਂ। ਜਿਉਣ ਦੀ ਇੱਛਾ।
ਠੀਕ ਹੈ, ਉਹ ਹਾਰ ਨਹੀਂ ਮੰਨੀ ਵੀ ਮੈਂ ਜਿਉਣਾ ਹੈ।
ਹੂੰ। ਜਿਉਣਾ ਏ। ਠੀਕ ਹੈ।
ਵੀ ਇਹ ਤੋਂ ਸਿੱਖਿਆ ਮਿਲਦੀ ਹੈ ਵੀ ਤੁਸੀਂ ਕਿਤੇ ਵੀ ਫਸ ਜਾਓ, ਤੁਸੀਂ ਇਹ ਚੀਜ਼ ਮਨ 'ਚ ਧਾਰ ਲਓ ਵੀ ਮੈਂ ਮਰਨਾ ਨਹੀਂ, ਮੈਂ ਹਜੇ ਜਿਉਣਾ,
ਹਾਂ। ਮਰਨਾ ਨਹੀਂ ਗਾ, ਹਾਂ।
ਤਾਂ ਤੁਸੀਂ ਪੱਕਾ ਜਿਉਵੋਗੇ ਹੀ।
ਹਾਂ, ਬਿਲਕੁਲ ਜੀ।
ਜਿਵੇਂ ਅੱਜ ਆਪਾਂ ਐਵੇਂ ਢੇਰੀ ਢਾਹ ਦਈਏ, ਯਾਰ ਮੈਂ ਤਾਂ ਉਮਰ ਐ ਹੋ ਗਈ, ਐ ਡੱਕਾ ਨਹੀਂ ਉਮਰਾਂ ਉਮਰਾਂ 'ਚ ਰੱਖਿਆ ਬਾਈ।
ਹੂੰ।
50 ਸਾਲ ਕੋਈ ਉਮਰ ਨਹੀਂ, ਬੰਦਾ ਜਵਾਨ ਆ ਬਾਈ, ਡੀਟੀ ਖਾਨਾ ਖੇਡੇ।
ਹੂੰ। ਸਹੀ ਗੱਲ ਆ ਜੀ।
ਠੀਕ ਹੈ, ਹੁਣ 50 ਸਾਲ ਦਾ ਇੱਥੇ ਖੂੰਡੀਆਂ ਫੜੀ ਫਿਰਦੇ ਆ, ਆਪਣੇ ਤਾਂ ਯਾਰ ਮੈਂ ਤਾਂ ਐ ਵੇਖਿਆ।
ਹੂੰ।
ਹੁਣ ਆਪਾਂ 50 50 ਦੇ ਹੋਏ ਫਿਰਦੇ ਆ, ਉਹ ਡੱਕਾ ਨਹੀਂ ਆਪਾਂ ਨੂੰ ਤਾਂ ਭਲਾ ਡੀਟੀ ਖਾਨਾ ਖੇਡਣ ਲਾ ਲਾ, ਕੱਲ੍ਹ ਨੂੰ ਭਜਾ ਲਾ ਭਲਾ, ਭੱਜਣ ਨੂੰ ਤਿਆਰ ਆ, ਜਵਾਕਾਂ ਨਾਲ ਜਵਾਕਾਂ ਵਰਗੇ ਆ ਯਾਰ।
ਹਾਂ। ਹਾਂ।
ਹੈਂ, ਬੰਦੇ ਨੂੰ ਜਿਉਣ ਦੀ ਇੱਛਾ ਨਹੀਂ ਖੋਣੀ ਚਾਹੀਦੀ।
ਹਾਂਜੀ। ਸਹੀ ਗੱਲ ਹੈ ਜੀ।
ਆਪਦੇ ਅੰਦਰੋਂ ਪਾਵਰ ਨਹੀਂ ਖਤਮ ਕਰਨੀ ਚਾਹੀਦੀ।
ਹਾਂ, ਬਿਲਕੁਲ।
ਠੀਕ ਹੈ, ਬੰਦੇ ਨੂੰ ਹਮੇਸ਼ਾ ਖੁਸ਼ ਰਹਿਣਾ ਚਾਹੀਦਾ।
ਖੁਸ਼ ਰਹਿਣਾ ਚਾਹੀਦਾ।
ਤੁਸੀਂ ਅੰਦਰੋਂ ਇੰਨੇ ਸਟਰੋਂਗ ਹੋ ਜਾਓ ਕਿ ਮੈਂ ਨਾ ਤਾਂ ਮਰਨਾ ਹਜੇ ਭਾਈ, ਮੇਰੀਆਂ ਜ਼ਿੰਮੇਵਾਰੀਆਂ ਬਹੁਤ ਹੈ, ਉਹਨਾਂ ਨੂੰ ਮੈਂ ਸਿਰੇ ਲਾਉਣਾ ਹੈ, ਤਾਂ ਉਹ ਲੱਗਣਗੀਆਂ।
ਹਾਂ, ਲਾਉਣਾ ਏ। ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਸਾਰੀ ਖੇਡ ਹੀ ਅੰਦਰਲੀ।
ਤੁਸੀਂ ਜਿਉਂਗੇ, ਕਿਉਂਕਿ ਇਨਸਾਨ ਦੀ ਉਮਰ ਤਾਂ 150-200 ਸਾਲ ਆ ਬਈ।
ਅੱਛਾ ਜੀ।
ਹਾਂ, ਕਈਆਂ ਕਈਆਂ ਸਟੇਟ ਮੁਲਕਾਂ 'ਚ ਅੱਜ ਵੀ 150-150 ਸਾਲ ਦੇ ਇਨਸਾਨ ਹੈਗੇ ਐ।
ਹੈਂ। ਹੈਗੀ ਆ ਜੀ, ਹੈਗੀ ਆ।
ਅਫਗਾਨਿਸਤਾਨ 'ਚ ਅੱਜ ਵੀ 70-80 ਸਾਲ ਦਾ ਬੰਦਾ ਵਿਆਹ ਕਰਾਉਂਦਾ ਹੈ।
ਅੱਛਾ ਜੀ।
ਹਾਂ, ਫੀਮ ਖਾਂਦੇ ਆ ਬਈ ਪਿਓਰ।
ਲੈ। ਠੀਕ ਆ।
ਫੀਮ ਦੀ ਖੇਤੀ ਆ ਉੱਥੇ।
ਹਾਂ ਹਾਂ।
ਹਾਂ, ਆਪਣੇ ਤਾਂ ਫੀਮ ਦਾ ਵੀ ਬੇੜਾ ਗਰਕ ਕਰਤਾ ਕੈਮੀਕਲ ਪਾ ਪਾ ਭੈਣ ਦੇਣਿਆਂ ਨੇ।
ਠੀਕ ਆ। ਆਪਣੇ ਤਾਂ ਕੁਛ ਰਹਿ ਹੀ ਨਹੀਂ ਗਿਆ ਸ਼ੁੱਧ।
ਡੋਡੇ ਆ ਉਹ ਮਿਲਦੇ ਨਹੀਂ।
ਹਾਂ, ਉਹ ਮਿਲਦੇ ਨੀ।
ਹੁਣ ਅਸੀਂ ਵੀ ਪੈਸੇ ਦੇਈ ਬੈਠੇ ਆ, ਇੱਕ ਦੋ ਨੂੰ ਕੋਈ ਨਹੀਂ ਲਿਆ ਕੇ ਦਿੰਦਾ।
ਹਾਂ,
ਹਨਾ, ਡੋਡੇ ਹੀ ਨਹੀਂ ਮਿਲਦੇ ਪੰਜਾਬ ਚੋਂ, ਦੱਸੋ ਕੀ ਕਰਾਂਗੇ ਯਾਰ।
ਸਹੀ ਗੱਲ ਹੈ। ਹਾਂ।
ਜੀਭ ਥੱਲੇ ਵਾਲੀ ਗੋਲੀ ਹੈ, ਉਹ ਸਹੁਰੇ ਦੀ ਜਿੱਥੋਂ ਮਰਜ਼ੀ ਲੈ ਲੈ, ਉਹ ਪੈਰਾਂ 'ਚ ਰੁੜਦੀ ਫਿਰਦੀ ਹੈ।
ਹਾਂ। ਹਾਂ। ਹਾਂਜੀ।
ਚੱਕੋ ਜੀਭ ਥੱਲੇ ਧਰ ਲਓ, ਕਹਿਣਗੇ ਬੰਦਾ ਟਨਾ ਟਨ।
ਹਾਂ।
ਤੇ ਨੌ ਰੁਪਈ ਨਾ ਬਈ, ਉਹ ਟੀਕਿਆਂ ਵਾਲਾ ਕੰਮ ਹੀ ਹੋ ਗਿਆ ਉਹਦਾ।
ਹਾਂ। ਹਾਂ। ਟੀਕੇ ਵਾਲਾ ਕੰਮ ਹੀ ਹੁੰਦਾ ਜੀ।
ਉਹਦਾ ਤਾਂ ਕੋਈ ਫਾਇਦਾ ਨਹੀਂ ਉਹ ਸਾਲਟ ਖਾਦੇ ਦਾ।
ਹੂੰ।
ਕਈ ਅੱਠ ਅੱਠ ਖਾਈ ਜਾਂਦੇ ਆ ਬਾਈ, ਉਹ ਤਾਂ ਗੁਰਦੇ ਚੱਕ ਦੇਣਗੀਆਂ ਤੁਹਾਡੇ।
ਮਾਰ ਦਿੰਦੇ ਜੀ ਉਹ ਤਾਂ ਬੰਦੇ ਨੂੰ।
ਉਹਦੇ ਨਾਲ ਤਾਂ ਹੋਰ ਨਸ਼ਾ ਕਰ ਲਓ ਯਾਰ।
ਸਹੀ ਗੱਲ ਹੈ ਜੀ।
SR ਹੋਈ, ਜੀਭ ਵਾਲੀ ਹੋਈ, ਇਹ ਤਾਂ ਬਹੁਤ ਛੇਤੀ ਚੱਕਦੀਆਂ ਬੰਦੇ ਨੂੰ।
ਹਾਂ, ਮੈਡੀਕਲ ਨਸ਼ਾ ਤਾਂ ਜੀ ਖਤਮ ਕਰ ਦਿੰਦਾ ਬੰਦੇ ਨੂੰ ਤਾਂ।
ਖਤਮ।
ਹਾਂ।
ਇਸ ਕਰਕੇ ਨਸ਼ੇ ਉਹ ਕਰੋ ਜਿਹੜੇ ਆਪਣੀ ਜ਼ਿੰਦਗੀ ਨੂੰ ਚੰਗੇ ਪਾਸੇ ਲਿਆਉਣ ਬਈ, ਚਾਰ ਦਿਨ ਕਟਾਉਣ।
ਹਾਂ। ਹਾਂਜੀ।
ਉਹ ਨਾ ਕਰੋ ਜਿਹੜੇ ਆਪਣੀ ਜ਼ਿੰਦਗੀ ਨੂੰ ਖੋਖਲਾ ਕਰ ਦੇਣ, ਉੱਪਰੋਂ ਹੀ ਰਹਿ ਜੇ ਤੇ ਅੰਦਰੋਂ ਹਨਾ, ਜਿਵੇਂ ਰਾਜਸਥਾਨੀਆਂ ਦੀ ਕਹਾਵਤ ਬਣਾਈ ਵੀ ਹੈ, ਅਖੇ ਜੇ ਕੰਨ 'ਚ ਮੱਖੀ ਵੜ ਜੇ ਨਾ, ਜਿਹੜੀ ਆਹ ਹੁੰਦੀ ਹੈਗੀ ਕੁੱਤਾ ਮੱਖੀ ਜੀ, ਅਖੇ ਬੱਚੇ ਦੇ ਦਿੰਦੀ ਹੈ ਕੰਨ 'ਚ ਫਿਰ ਜਾਣ ਸਾਰ ਹੀ ਹਜ਼ਾਰਾਂ ਹੀ।
ਹੂੰ। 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 ਹਾਂਜੀ। ਲੈ। ਹੈਂ।
ਅਖੇ ਸਾਡੇ ਭਾਈ ਅਖੇ ਰਾਜਸਥਾਨੀ ਗੱਲਾਂ ਸੁਣਾਇਆ ਕਰਨ, ਅਖੇ ਨਾ ਇੱਕ ਬੰਦੇ ਦੇ ਕੰਨ 'ਚ ਮੱਖੀ ਵੜ ਗਈ ਤੇ ਉਹਨੇ ਬੱਚੇ ਦੇ ਤੇ ਅੰਦਰ, ਉਹਨੇ ਧਿਆਨ ਨਹੀਂ ਦਿੱਤਾ, ਗਾਂਹ ਉਹ ਹੋਰ ਬੱਚੇ ਦੇਣ ਲੱਗ ਗਈਆਂ।
ਲੈ। ਹਾਂ। ਹਾਂ।
ਤੇ ਜਦੋਂ ਉਹਦਾ ਸਿਰ ਬਾਹਲਾ ਦੁਖਣ ਲੱਗ ਗਿਆ, ਸਿਰ ਸੁੰਨ ਰਹਿਣ ਲੱਗ ਗਿਆ, ਉਹ ਡਾਕਟਰ ਦੇ ਗਿਆ।
ਹਾਂ।
ਡਾਕਟਰ ਨੇ ਜਦੋਂ ਫੜ ਕੇ ਆਏ ਸਿਰ ਆਏ ਵੇਖਿਆ ਆਏ, ਅਗੇ ਖੋਪਰ ਲੈ ਗਿਆ, ਮੱਖੀਆਂ ਹੀ ਮੱਖੀਆਂ ਉੱਡ ਗਈਆਂ, ਬੰਦਾ ਮਰ ਗਿਆ।
ਹਾਂ। ਲੈ।
ਅੱਛਾ, ਮੈਂ ਕਿਹਾ ਕਮਾਲ ਹੀ ਹੋ ਗਈ।
ਇੱਥੋਂ ਤੱਕ ਵੀ ਛੱਡਦੇ ਆ।
ਕੰਨ ਢਕੀ ਫਿਰਦੇ ਹੁੰਦੇ ਆ, ਉਹਨਾਂ ਨੂੰ ਵਹਿਮ ਹੈ ਇਹ।
ਲੈ।
ਹੋਰ ਰਾਜਸਥਾਨ 'ਚ ਹੈਗਾ ਆ ਝੁੰਝੁਨੂ ਜ਼ਿਲ੍ਹੇ 'ਚ, ਕਹਿਣਗੇ ਮੱਖੀ ਨਾ ਕੰਨ 'ਚ ਵੜ ਜੇ, ਬੱਚੇ ਦੇ ਦੂ।
ਅੱਛਾ ਜੀ। ਲੈ। ਲੈ।
ਕਿਉਂ? ਮੈਂ ਕਿਹਾ ਕੰਨ 'ਚ ਤੁਹਾਡੇ ਬਹੁਤ ਆਲਣੇ ਪਾਏ ਆ ਇਹਨਾਂ ਨੇ, ਹੈਨਾ, ਵੀ ਸਹੁਰੇ ਦੇ ਤਾਂ ਸਾਹ ਹੀ ਨਹੀਂ ਆਉਣਾ, ਮਰ ਜੂ ਜਾਨਵਰ।
ਆਲਣੇ ਪਾਏ ਆ। ਮਰ ਜੂਗੀਆਂ।
ਉਹਨਾਂ ਨੂੰ ਲੱਗਦਾ। ਹਾਂ,
ਵਹਿਮ ਪਾਲਿਆ ਵੀ ਉਹਨਾਂ ਦਾ।
ਜੇ ਬਲੱਡ ਵੱਧ ਘਟ ਗਿਆ, ਬਲੱਡ ਵੱਧ ਗਿਆ, ਉਹਨਾਂ ਨੇ ਐਂ ਥੋੜਾ ਗੋਲੀ ਲੈਣੀ ਆ।
ਹਾਂ।
ਉਹਨਾਂ ਨੇ ਇੱਥੇ ਸੂਲ ਮਾਰ ਕੇ ਖੂਨ ਕੱਢ ਕੇ ਐਂ ਕਹਿਣਗੇ ਬਲੱਡ ਘਟ ਗਿਆ।
ਅੱਛਾ।
ਹਾਂ, ਬਲੱਡ ਆਪਾਂ ਲੀਕ ਕਰਤਾ, ਲੀਕ ਕਰਤਾ।
ਅੱਛਾ, ਲੀਕ ਕਰਤਾ, ਲੈ।
ਹਾਂ, ਉਹਨਾਂ ਦੇ ਆਪ ਦੇ ਇਲਾਜ ਆ।
ਹੈਂ,
ਹਾਂ, ਉਹ ਕਹਿੰਦਾ ਤੁਸੀਂ ਬੜੇ ਬੰਦੇ ਆ, ਪਿਸ਼ਾਬ ਕਰਕੇ ਹੱਥ ਧੋਈ ਜਾਂਦੇ ਰਹਿੰਦੇ, ਇਹ ਕਿਹੜਾ ਕੰਮ ਆ?
ਲੈ, ਹੈਂ, ਕਹਿੰਦੇ ਤੋਂ
ਪਿਸ਼ਾਬ ਹੀ ਕੀਤਾ, ਇਹ 'ਚ ਕਿਹੜੀ ਗੱਲ ਆ? ਹੋਰ
ਠੀਕ ਆ।
ਉਹਦਾ ਟੱਟੀ ਜਾ ਕੇ ਵੀ ਰੇਤੇ ਨਾਲ ਹੀ ਮਲ ਲੈਂਦੇ ਕੰਜਰ ਦੇ।
ਹੈਂ,
ਹਾਂ, ਮੈਂ ਕਿਹਾ ਫੇਰ ਵੀ ਯਾਰ ਨੌਹਾਂ ਚੋਂ ਗੂੰ ਦਾ ਮੁਸ਼ਕ ਜਿਹਾ ਤਾਂ ਆਉਂਦਾ ਉਹ ਤੁਹਾਡੇ, ਉਵੇਂ ਹੀ ਰੋਟੀਆਂ ਖਾ ਜਾਂਦੇ ਹੋ।
ਹਾਂ, ਆਹੋ।
ਜਿਵੇਂ ਉਹ ਇੱਕ ਨੇ ਬਣਾਈ ਸੀ ਆਪਣੇ ਹਨਾ, ਉਹ ਭੱਜੇ ਜਾਂਦੇ ਹੁੰਦੇ ਆ ਮਗਰ ਹਨਾ, ਉਹ ਕਹਿੰਦਾ ਕੀ ਹੋ ਗਿਆ, ਮੁੰਡੇ ਨੂੰ ਫੜਦੇ ਹੁੰਦੇ ਆ ਦੋਨੇ, ਘਰ ਵਾਲਾ ਤੇ ਉਹਦੇ ਘਰ ਵਾਲੀ ਹਨਾ, ਉਹ ਬਣਿਆ ਹੁੰਦੇ ਮੁੰਡਾ।
ਹੂੰ ਹੂੰ ਹੂੰ।
ਉਹ ਕਹਿੰਦੀ ਨਹੀਂ ਭਾਜੀ, ਇਹ ਅੱਜ ਕੱਲ੍ਹ ਸਾਨੂੰ ਸਿਖਾਉਂਦੇ ਆ, ਸਾਡੇ ਤਾਂ ਮੇਰੇ ਤਾਂ ਹਜੇ ਆ ਕਿ ਇਹਦਾ ਗੰਦ ਨਹੀਂ ਨਿਕਲਿਆ ਨੌਹਾਂ ਚੋਂ। ਉਹ ਕਹਿੰਦਾ ਚੱਲ ਕੁੜੀ ਜਾਵੇ ਦੀ, ਹੁਣ ਤੱਕ ਉਵੇਂ ਹੀ ਰੋਟੀਆਂ ਖਵਾਈ ਗਈ। ਕਹਿੰਦੀ ਨਹੀਂ ਇੱਕ ਗੱਲ ਬਣੀ ਆ।
ਹਾਂ,
ਉਹ ਕਹਿੰਦਾ ਤੇਰੀ ਗੱਲ ਬਣੀ ਆ, ਅਸੀਂ ਗੰਦ ਖਾਈ ਜਾਂਦੇ ਆ ਹਨਾ।
ਸਹੀ ਗੱਲ ਲਗਾਈ ਇਹਨੇ ਸਾਨੂੰ ਵੀ ਪਾਉਂਦੀ ਰਹੀ।
ਤੇ ਬੁੜੀਆਂ ਹੁਣ ਤੱਕ ਕਹਿੰਦੀਆਂ ਹੁੰਦੀਆਂ, ਤੇਰਾ ਤਾਂ ਹਜੇ ਗੰਦ ਨਹੀਂ ਨਿਕਲਿਆ ਨੌਹਾਂ ਚੋਂ, ਆਖੇ ਉਵੇਂ ਹੀ ਖਵਾਈ ਗਈ ਮਾਂ ਦੀ ਧੀਏ ਰੋਟੀਆਂ, ਵਾਹ ਬੜਾ ਚੰਗਾ ਕੰਮ ਆ ਤੇਰਾ ਹਨਾ।
ਸਹੀ ਗੱਲ। ਹਾਂ ਹਾਂ ਹਾਂ, ਸਹੀ ਗੱਲ ਆ ਜੀ।
ਇਹ ਤਾਂ ਹੁਣ ਬਈ ਸੱਚੀਆਂ ਗੱਲਾਂ ਵੈਸੇ ਯਾਰ।
ਹਾਂ, ਬਿਲਕੁਲ ਜੀ, ਬਿਲਕੁਲ।
ਹੈਂ, ਆ ਹੁਣ ਡਾਕਟਰਾਂ ਵਾਲੇ ਚੱਕਰਾਂ 'ਚ ਪੈ ਕੇ ਹੀ ਜ਼ਿੰਦਗੀਆਂ ਖੋਖਲੀਆਂ ਕਰ ਲਈਆਂ।
ਹਾਂ, ਬਿਲਕੁਲ ਜੀ।
ਪਹਿਲਾਂ ਆਹੀ ਗੁੜ ਖਾ ਲਓ, ਚਣੇ ਖਾ ਲਓ, ਠੀਕ ਹੈ, ਕਿਤੇ ਹਲਦੀ ਵਾਲਾ ਦੁੱਧ ਪੀ ਲਓ, ਠੀਕ ਹੈ।
ਹਾਂ ਹਾਂ ਹਾਂ, ਦੁੱਧ ਪੀ ਲਓ, ਸਹੀ ਗੱਲ।
ਉਹ ਯਾਰ ਉਹੋ ਜਿਹੀਆਂ ਖੁਰਾਕਾਂ ਸੀਗੀਆਂ, ਖੁਰਾਕ ਖਵਾ ਕੇ ਬੰਦੇ ਨੂੰ ਠੀਕ ਕਰ ਲੈਂਦੇ ਸੀ, ਠੀਕ ਹੈ।
ਖੁਰਾਕਾਂ। ਹਾਂ
ਹੁਣ ਤਾਂ ਯਾਰ ਖੁਰਾਕ ਕਿਸੇ ਦੇ ਪਚਦੀ ਹੀ ਨਹੀਂ।
ਹਾਂ
ਉਦੋਂ 2-2 ਕਿੱਲੋ 3-3 ਕਿੱਲੋ ਬੰਦਾ ਆਮ ਹੀ ਮਿੱਠਾ ਖਾ ਜਾਂਦਾ ਸੀ ਭੋਗਾਂ ਭਾਗਾਂ ਤੇ ਬਾਈ, ਕੋਈ ਸ਼ੂਗਰ ਸਾਗਰ ਨਹੀਂ ਸੁਣੀ ਸੀ ਕਦੇ ਵੀ ਬੰਦੇ ਨੂੰ ਯਾਰ।
ਹਾਂ, ਸਹੀ ਗੱਲ ਆ ਬਾਬਾ ਜੀ।
ਹੈਂ,
ਵਾਧੂ, ਹਾਂ, ਵਾਧੂ ਖਾ ਜਾਂਦੇ ਸੀਗੇ, ਕੋਈ ਨਾ ਹੀ ਨਹੀਂ ਸ਼ੂਗਰ ਦਾ ਜੀ।
ਹਾਂ, ਲੱਡੂਆਂ ਦੇ ਜੋਟਿਆਂ ਦੀ ਸ਼ਰਤ ਲੱਗੀ ਹੁੰਦੀ ਸੀ ਵੀ ਮੈਂ 80 ਜੋਟੇ ਖਾ ਜੂ, ਮੈਂ 100 ਜੋਟਾ ਖਾ ਜੂ, ਐਂ ਸ਼ਰਤਾਂ ਲਾਉਂਦੇ ਹੁੰਦੇ ਸੀ।
ਲੈ। ਹਾਂ
ਤੇ ਹੁਣ ਲਾ ਕੇ ਦਿਖਾਉਣ ਨਾ ਸ਼ਰਤ,
ਹਾਂ
ਮੈਂ ਘਿਓ ਪੀ ਜੂੰਗਾ, ਮੈਂ ਐਂ ਕਰ ਜੂੰਗਾ, ਮੋਕ ਲੱਗ ਜਾਂਦੀ ਵੀਰੇ, ਮੁੜ ਕੇ ਬੰਦ ਨਹੀਂ ਹੁੰਦਾ, ਇੰਨਾ ਕੂੜਾ ਹੋ ਜਾਂਦਾ ਅੰਦਰ, ਮੁੜ ਕੇ ਉਹ ਉਹਦੇ ਕਹਿਣ ਉਹ ਕੈਪਟੀ ਵੱਜਦੀ ਨਹੀਂ, ਬੋਕੀ ਖੜਦੀ ਨਹੀਂ, ਠੀਕ ਹੈ ਨਾ, ਮੌਤ ਨੂੰ ਹੱਥ ਪਾ ਦੂ।
ਹਾਂ ਹਾਂ। ਹੂੰ। ਖੜਦੀ ਨਹੀਂ ਜੀ, ਸਹੀ ਗੱਲ ਆ। ਹਾਂ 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 ਹਾਂ।
ਆਪਣਾ ਪ੍ਰਾਹੁਣਾ ਕਾਲੇ ਕਾਲਾ ਅੱਜ ਵੀ ਬਾਈ ਸਰੋਂ ਦਾ ਤੇਲ ਪੀ ਜਾਂਦਾ ਉਵੇਂ, ਲੀਟਰ ਲੀਟਰ ਪੀ ਜਾਂਦਾ, ਅੱਜ ਪਿਆ ਦੇ ਚਾਹੇ ਲੀਟਰ ਉਹਦੀ ਖੱਚ ਜਾਂਦਾ।
ਅੱਛਾ ਜੀ। ਅੱਛਾ। ਠੀਕ ਆ ਜੀ। ਹਾਂ।
ਹਾਂ, ਬਹੁਤ ਔਖਾ ਪੀਣਾ ਬਾਈ।
ਬਹੁਤ ਔਖਾ ਬਾਬਾ ਜੀ।
ਹੋਰ ਯਾਰ, ਉਹ ਐਂ ਪੀ ਜਾਂਦਾ।